ਪਹਿਲੀ ਗੱਲ ਤਾਂ ਕਿਸੇ ਦਾ ਪ੍ਰਮਾਤਮਾ ਵਿਛੋੜਾ ਪਾਵੇ ਨਾ।
ਸਹੀ ਗੱਲ ਆ, ਹਾਂਜੀ।
ਚਲੋ ਦੋਨਾਂ ਜੀਆਂ ਦਾ ਪੈ ਗਿਆ, ਬੱਚੇ ਦੀ ਆ ਗਈ ਗੱਲ।
ਹਾਂਜੀ।
ਉਹ ਤੁਸੀਂ ਰੱਬ ਨੂੰ ਕੋਈ ਕਿੱਧਰ ਨੂੰ ਖਿੱਚਦਾ ਓਏ, ਕੋਈ ਕਿੱਧਰ ਨੂੰ ਖਿੱਚਦਾ।
ਹਾਂਜੀ।
ਬੱਚਾ ਇੱਕ ਪਰਮਾਤਮਾ ਦਾ ਰੂਪ ਹੈ।
ਸਹੀ ਗੱਲ ਆ ਜੀ, ਹਾਂਜੀ।
ਕੋਈ ਉਹਦੀ ਲੱਤ ਫੜ ਕੇ ਕਿੱਧਰ ਨੂੰ ਖਿੱਚਦਾ, ਕੋਈ ਕਿੱਧਰ ਨੂੰ ਖਿੱਚਦਾ।
ਹਾਂਜੀ ਹਾਂਜੀ।
ਉਹਨੇ ਮਾਂ ਦਾ ਵੱਧ ਕਰਨਾ ਹੁੰਦਾ।
ਸਹੀ ਗੱਲ ਹੈ ਜੀ, ਹਾਂਜੀ।
ਹੁਣ ਆਪਾਂ ਵੇਖਦੇ ਆ, ਉਹ ਪਿਓ ਬੰਨੀ ਨੂੰ ਜਾਂਦਾ, ਰੋਂਦਾ, ਕਰਲਾਉਂਦਾ, ਬੜਾ ਐਦੂੰ ਮਨ ਕੀ ਦੁਖੀ ਹੋਊ।
ਹਾਂ, ਮਾਂ ਕੋਲੇ ਜਾਂਦਾ ਨਹੀਂ। ਸਹੀ ਗੱਲ ਆ।
ਮੈਂ ਤਾਂ ਹਜੇ ਵੀ ਉਹਨਾਂ ਨੂੰ ਹੱਥ ਬੰਨ੍ਹ ਕੇ ਦੋਨੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਤੁਹਾਨੂੰ ਤਾਂ ਉਹ ਬੱਚੇ ਦਾ ਪਾਪ ਹੀ ਮਾਰ ਜੂ।
ਹਾਂਜੀ। ਸਹੀ ਗੱਲ ਆ ਜਿਹੜਾ ਉੱਥੇ।
ਪਰਮਾਤਮਾ ਹੈ, ਉਹ ਪਰਮਾਤਮਾ ਦਾ ਪਾਪ ਹੀ ਮਾਰ ਜੂ।
ਸਹੀ ਗੱਲ ਆ, ਹਾਂਜੀ।
ਇਹ ਆਪਦੇ ਹੰਕਾਰ ਚ ਨਾ ਇਹ ਤੁਰੇ ਫਿਰਨ, ਜਾਂ ਕੁੜੀ ਵਾਲੇ ਜਾਂ ਮੁੰਡੇ ਵਾਲੇ, ਵੀ ਕੁੜੀ ਵਾਲੇ ਵੀ ਅਸੀਂ ਬੱਚਾ ਲੈ ਲਿਆ ਜੀ।
ਹਾਂਜੀ।
ਪਰ ਜਿਹੜਾ ਇਹ ਬੱਚੇ ਦਾ ਪਾਪ ਜਿੰਨੇ ਵਿੱਚ ਬੈਠੇ ਆ ਮੇਥੋਂ ਲਿਖ ਕੇ ਲੈ ਲੈਣ ਬੂਟਾ ਸਿਆਂ, ਇਹਨਾਂ ਨੂੰ ਚਵਾਨੀ ਚਵਾਨੀ ਸਾਰਿਆਂ ਨੂੰ ਮਿਲੂਗਾ,
ਹਿੱਸਾ ਮਿਲੂਗਾ, ਹਾਂਜੀ।
ਮਿਲੂਗਾ, ਮੇਥੋਂ ਲਿਖਾ ਲੈਣ ਗੱਲ।
ਹਾਂਜੀ।
ਨਹੀਂ ਜੇ ਸਿਆਣੇ ਹੋਣ ਇਹ ਚੁੱਪ ਕਰਕੇ ਉੱਥੇ ਜਾਣ ਜਿੱਥੇ ਕਰਾ ਕੇ ਆਏ ਆ ਕੰਮ, ਤੇ ਦੋਨਾਂ ਧਿਰਾਂ ਵੇਖੋ ਮੁੰਡੇ ਦੀ ਆਪਾਂ ਵੀਡੀਓ ਫੇਰ ਵੀ ਵੇਖੀ ਹੈ।
ਹਾਂਜੀ। ਹਾਂਜੀ ਹਾਂਜੀ।
ਉਹ ਕਹਿੰਦਾ ਮੈਨੂੰ ਤਾਂ ਹੁਣ ਵੀ ਬਿਠਾ ਲਓ ਜਿੱਥੇ ਮਰਜ਼ੀ।
ਆਹ ਤਿਆਰ ਆ ਉਹ ਤਾਂ, ਹਾਂਜੀ।
ਤਿੰਨ ਚਾਰ ਉਹ ਚਲੋ ਇਹ ਨਹੀਂ ਆਪਾਂ ਆਂਦੇ ਵੀ ਕੁੜੀ ਗਲਤ ਹੋਊਗੀ।
ਚਲੋ ਹਾਂਜੀ।
ਐਲੀਗੇਸ਼ਨ ਜਦੋਂ ਬੰਦੇ ਦਾ ਫਰਕ ਪੈਂਦਾ, ਭਾਵੇਂ ਆਪਣੀ ਯਾਰੀ ਦੋਸਤੀ ਆਪਣੇ 'ਚ ਫਰਕ ਪੈ ਜੇ, ਐਲੀਗੇਸ਼ਨ ਇੱਕ ਦੂਜੇ ਤੇ ਲੱਗਦੇ ਹੁੰਦੇ।
ਲੱਗਦੇ ਹੀ ਹੁੰਦੇ ਆ ਇਹ ਤਾਂ, ਹਾਂ।
ਆਤਮਾ ਹੇ ਗੁਰੂ ਰਾਮਦਾਸ ਮਹਾਰਾਜ, ਦੋਨੇ ਪਰਿਵਾਰ ਇਕੱਠੇ ਹੋ ਕੇ ਲੋਕਾਂ 'ਚ ਰੱਬ ਵਸਦਾ ਬੂਟਾ ਸਿਆਂ, ਕੁੱਲ ਬੰਦਾ ਬੱਚੇ ਦੀ ਵੀਡੀਓ ਦੇਖ ਕੇ ਰੋ ਰਿਹਾ।
ਹਾਂਜੀ। ਹਾਂਜੀ ਹਾਂਜੀ।
ਉਹਨਾਂ ਦੀਆਂ ਦੁਆਵਾਂ ਇਹਨਾਂ ਪਰਿਵਾਰਾਂ ਨੂੰ ਇਕੱਠਾ ਕਰਨਗੀਆਂ, ਮੇਥੋਂ ਲਿਖਾ ਲਾ ਇਹ ਗੱਲ।
ਠੀਕ ਹੈ।
ਜੇਕਰ ਉਹਨਾਂ ਦੀਆਂ ਦੁਆਵਾਂ 'ਚ ਨਾ ਮੰਨੇ ਇਹ ਦੋਨੇ ਪਰਿਵਾਰ, ਐਸੇ ਧੱਕੇ ਵੇ ਸੱਤ ਜਨਮ ਲੈ ਲੈਣ ਇਹ, ਇਹਨਾਂ ਨੂੰ ਪਾਪ ਨਹੀਂ ਲੈਣਾ।
ਹਾਂਜੀ। ਹਾਂਜੀ। ਹਾਂ, ਪਾਪ ਨਹੀਂ ਲੈਣਾ ਇਹਨਾਂ ਦਾ। ਹਾਂਜੀ ਹਾਂ।
ਦੋਨੇ ਪਰਿਵਾਰ, ਮੈਂ ਇਕੱਲਾ ਮੁੰਡੇ ਵਾਲੇ ਨੂੰ ਨਹੀਂ ਕਹਿੰਦਾ, ਆਪਾਂ ਉਹਦੀ ਨਹੀਂ ਕੋਈ ਵਕਾਲਤ ਕਰਦੇ ਜਾਂ ਕੁੜੀ ਵਾਲੇ ਦੀ, ਆਪਾਂ ਦੋਨਾਂ ਪਰਿਵਾਰਾਂ ਨੂੰ ਆਹਨੇ ਆ।
ਆਹੋ ਠੀਕ ਆ, ਹਾਂਜੀ। ਹਾਂਜੀ ਹਾਂਜੀ। ਹਾਂਜੀ।
ਲੋਕਾਂ ਦਾ ਤੁਸੀਂ ਹੁਣ ਤੁਸੀਂ ਦੇਖੋ ਵੀ ਦੋਨੇ ਪਰਿਵਾਰ ਤੁਹਾਡੀਆਂ ਅੱਖਾਂ ਫੁੱਟੀਆਂ ਵੀ ਲੋਕਾਂ ਨੇ ਤਾਂ ਕੁਛ ਨਹੀਂ ਲੈਣਾ, ਬੱਚਾ ਤੁਹਾਡਾ, ਪਰਿਵਾਰ ਤੁਹਾਡਾ, ਵਿਛੜਿਆ ਤੁਹਾਡਾ, ਹੈ।
ਹਾਂਜੀ। ਠੀਕ ਆ। ਰੁਲਦੇ, ਹਾਂਜੀ, ਦੁੱਖ ਤੁਹਾਨੂੰ ਹੋਊ।
ਦੁੱਖ ਲੋਕ ਕਿੰਨਾ ਮੰਨੀ ਜਾਂਦੇ ਆ, ਇਹਦਾ ਮਤਲਬ ਦੁਨੀਆ ਦੀ ਆਵਾਜ਼ ਹੈ।
ਸਹੀ ਗੱਲ ਆ, ਹਾਂਜੀ। ਹਾਂਜੀ ਹਾਂਜੀ।
ਤੇ ਜੇ ਇਹਦੇ ਤੇ ਉਹ ਕੁੜੀ ਵੀ ਤੇ ਮੁੰਡਾ ਵੀ ਕੋਈ ਨਹੀਂ, ਜੇ ਮੰਨ ਮੇਰੀ ਗੱਲ ਸੁਣੋ ਭੈਣ ਮੇਰੀ, ਹਜੇ ਵੀ ਚਲੋ ਕੋਈ ਗਲਤੀਆਂ ਹੋ ਜਾਂਦੀਆਂ, ਕੋਈ ਨਹੀਂ, ਪਤੀ ਹੁੰਦਾ ਪਰਮੇਸ਼ਰ ਵਰਗਾ, ਯਮਲੇ ਜੱਟ ਨੇ ਕਿਹਾ, ਜੇ ਹੋਵੇ ਮਨ ਦਾ ਸੱਚਾ।
ਹੋ ਜਾਂਦੀਆਂ ਜੀ ਇਨਸਾਨ ਤੋਂ। ਹਾਂਜੀ।
ਜੇ ਉਹ ਪਤੀ ਸੱਚਾ ਹੈ, ਪਰਮੇਸ਼ਰ ਹੀ ਹੈ, ਉਹਦੇ ਪੈਰੀਂ ਹੱਥ ਵੀ ਲਾ ਦੇ, ਮੈਂ ਨਾ ਤਾਂ ਵੀ ਨਹੀਂ ਮਾੜੇ।
ਹਾਂਜੀ। ਹਾਂਜੀ। ਆਹ ਸਹੀ ਗੱਲ ਆ, ਹਾਂਜੀ।
ਪੈਰੀਂ ਹੱਥ ਵੀ ਨਹੀਂ ਤਾਂ ਉਹਦਾ ਪਹਿਲੀ ਗੱਲ ਵਿਚਾਰਾ ਊਂ ਹੀ ਲਿਆ ਕੇ ਰਾਜੀ ਹੈ, ਗਿਆਨੀ ਧਿਆਨੀ ਬੰਦਾ।
ਹਾਂਜੀ ਹਾਂਜੀ।
ਤੇ ਮੈਨੂੰ ਤਾਂ ਜੇ ਨੇੜੇ ਤੇੜੇ ਆਪਣੇ ਕਿਤੇ ਵੀ ਹੋਵੇ, ਆਹ ਜਗਰਾਵਾਂ ਤੱਕ, ਲੁਧਿਆਣੇ ਤੱਕ ਮੈਨੂੰ ਫੋਨ ਕਰ ਲੈਣ, ਮੈਂ ਜਾਊਂ।
ਉਹ ਠੀਕ ਆ, ਆਪਾਂ ਤਿਆਰ ਆ, ਹਾਂਜੀ।
ਤਿਆਰ ਆ, ਦੋਨੇ ਹੀ ਜਾਵਾਂਗੇ।
ਸਹੀ।
ਬੰਦਿਆਂ ਦੇ ਵਿੱਚ ਵਸ ਕੇ ਹੀ ਪ੍ਰਮਾਤਮਾ ਨੇ ਕਰਨਾ ਹੁੰਦਾ। ਪਰ ਉਹ ਬੱਚਾ ਰੋਂਦਾ ਬੂਟਾ ਸਿਆਂ,
ਸਹੀ ਗੱਲ ਆ। ਨਹੀਂ ਝੱਲਿਆ ਜਾਂਦਾ ਜੀ, ਹਾਂ।
ਬਸ ਇਹ ਤਾਂ ਮਾਲਕ ਹੀ ਜਾਣਦਾ, ਜਿਹਦੇ ਕੋਲੇ ਹੈ ਨਹੀਂ, ਸਾਡੇ ਵਰਗਿਆਂ ਕੋਲੇ ਟੋਟ ਆ ਨਾ ਬੱਚਿਆਂ ਦੀ, ਉਹਨਾਂ ਨੂੰ ਪਤਾ ਵੀ ਇਹ ਬੱਚੇ ਕੀ ਚੀਜ਼ ਹੁੰਦੀ।
ਹਾਂਜੀ। ਠੀਕ, ਸਹੀ ਗੱਲ ਆ, ਹਾਂਜੀ।
ਇਹ ਬੱਚਿਆਂ ਨੂੰ ਯਾਰ ਧੱਕੇ ਦੇ ਦੇ ਇੱਕ ਦੂਜੇ ਨੂੰ ਬਾਹਰ ਕੱਢੀ ਜਾਂਦੇ।
ਹਾਂਜੀ ਹਾਂਜੀ, ਕਹਿੰਦੇ ਹੁੰਦੇ ਨਾ, ਜਿਸ ਤਨ ਲੱਗੀਆਂ ਸੋਈ ਜਾਣੇ।
ਸੋਚ ਜਾਣੇ, ਹਾਂ, ਕੌਣ ਜਾਣੇ ਪੀੜ ਪਰਾਈ।
ਹਾਂ। ਹਾਂਜੀ, ਦੂਜੇ ਬੰਦੇ ਨੂੰ ਨਹੀਂ ਪਤਾ ਹੁੰਦਾ ਦੁੱਖ ਦਾ।
ਜੇ ਮੇਰੇ ਬਾਈ ਕਿਤੋਂ ਦੇ ਵੀ ਆ, ਤੁਸੀਂ ਆਹ ਵੀਡੀਓ ਜੇ ਕਿਤੇ ਸ਼ੇਅਰ ਕਰਕੇ ਉਹਨਾਂ ਦੇ ਘਰੇ ਭੇਜ ਦਿਓ ਦੋਨੇ ਪਰਿਵਾਰਾਂ ਦੇ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰੂੰਗਾ।
ਹਾਂਜੀ। ਬਹੁਤ ਬਹੁਤ ਧੰਨਵਾਦ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।